ਅੱਜ ਮੈਨੂੰ ਇਲਾਕਾ ਨਿਵਾਸੀਆਂ ਨੂੰ ਇਹ ਦੱਸਣ 'ਚ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਇੱਥੇ ਭੂਸ਼ਣਪੁਰੇ ਦੇ ਸ਼੍ਰੀ ਗੁਰੂ ਰਵਿਦਾਸ ਜੀ ਦੇ ਹੈੱਡ ਆਫਿਸ ਮੰਦਿਰ ਦੇ ਵਿੱਚ ਜਿਹੜਾ ਇੱਕ ਫ੍ਰੀ ਮੈਡੀਕਲ ਚੈੱਕਅਪ ਦਾ ਕੈਂਪ ਲਗਾਇਆ ਗਿਆ ਔਰ ਇਹ ਕੈਂਪ ਸਾਡੇ ਬੜੇ ਹੀ ਡਾਇਨਾਮਿਕ ਜਿਹੜੇ ਕੌਂਸਲਰ ਨੇ, ਜਿਹੜੇ ਤੀਸਰੀ ਵਾਰ ਕੌਂਸਲਰ ਬਣੇ ਨੇ ਇਸ ਇਲਾਕੇ ਚੋਂ, ਜਰਨੈਲ ਸਿੰਘ ਢੋਟ ਜੀ, ਕਿਉਂਕਿ ਲੋਕ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ, ਆਪਣਾ ਹਰ ਵਾਰੀ ਪਿਆਰ ਦੇ ਕੇ ਇਹਨਾਂ ਨੂੰ 5 ਸਾਲਾਂ ਬਾਅਦ ਕੌਂਸਲਰ ਬਣਾਉਂਦੇ ਨੇ ਔਰ ਪਿਛਲੇ 15 ਸਾਲਾਂ ਤੋਂ ਇਹੋ ਹੀ ਕੌਂਸਲਰ ਨੇ ਔਰ ਇਹ ਲੋਕਾਂ ਦਾ ਬਹੁਤ ਜ਼ਿਆਦਾ ਖਿਆਲ ਰੱਖਦੇ ਨੇ। ਉਸੇ ਦੇ ਤਹਿਤ ਹੀ ਅੱਜ ਇਹਨਾਂ ਨੇ, ਜਰਨੈਲ ਹੋਣਾਂ ਨੇ ਅੱਜ ਇੱਥੇ ਇੱਕ ਕੈਂਪ ਆਰਗੇਨਾਈਜ਼ ਕੀਤਾ ਸੀ, ਜਿਹਦੇ 'ਚ ਤਕਰੀਬਨ 100 ਤੋਂ ਵੱਧ ਪੇਸ਼ੈਂਟ ਜਿਹੜੇ ਆਏ ਨੇ ਔਰ ਇੱਥੇ ਪੇਸ਼ੈਂਟ ਦੀ free ECG, free blood pressure checkup ਔਰ ਇਹਦੇ ਨਾਲ ਨਾਲ ਹੀ ਫ੍ਰੀ ਦਵਾਈਆਂ ਜਿਹੜੀਆਂ ਉਹ ਦਿੱਤੀਆਂ ਗਈਆਂ ਮਰੀਜ਼ਾਂ ਨੂੰ। ਔਰ ਮੈਂ ਅੱਜ ਦੇ ਇਸ ਮੌਕੇ ਤੇ ਆਈ ਹੋਈ ਸਾਰੀ ਮੈਡੀਕਲ ਟੀਮ ਦਾ ਔਰ ਖਾਸ ਤੌਰ ਤੇ ਆਪਣੇ ਕੌਂਸਲਰ ਜਰਨੈਲ ਸਿੰਘ ਢੋਟ ਜੀ ਦਾ ਔਰ ਗੁਰੂ ਰਵਿਦਾਸ ਮੰਦਿਰ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਉਹ ਸਾਰੀ ਕਮੇਟੀ ਦਾ ਮੈਂ ਧੰਨਵਾਦ ਕਰਦਾ ਔਰ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਜਿਹੜੇ ਕੈਂਪ ਹੈ, ਇਸ ਤੋਂ ਵੀ ਵਧੀਆ ਢੰਗ ਦੇ ਨਾਲ ਜਿਹੜਾ ਆਰਗੇਨਾਈਜ਼ ਕਰਾਂਗੇ ਔਰ ਵੱਖਰੀਆਂ ਵੱਖਰੀਆਂ ਜਿਵੇਂ ਬਿਮਾਰੀਆਂ, ਉਹਨਾਂ ਦੇ ਵੱਖਰੇ ਵੱਖਰੇ ਕੈਂਪ ਜਿਹੜੇ ਆਰਗੇਨਾਈਜ਼ ਕੀਤੇ ਜਾਣਗੇ, ਉਹ ਵੀ ਜਰਨੈਲ ਸਿੰਘ ਢੋਟ ਹੋਣਾਂ ਦੀ ਦੇਖ ਰੇਖ 'ਚ। ਸੋ ਇੱਕ ਵਾਰੀ ਫਿਰ ਤੋਂ ਮੈਂ ਆਏ ਹੋਏ ਸਾਰੇ ਸਾਥੀਆਂ ਦਾ ਔਰ ਸਾਰੇ ਸਾਥੀਆਂ ਦਾ ਔਰ ਸਾਰੀ ਟੀਮ ਦਾ ਔਰ ਮੰਦਰ ਕਮੇਟੀ ਟੀਮ ਦਾ ਔਰ ਖਾਸ ਤੌਰ ਤੇ ਜਰਨੈਲ ਜੀ ਦਾ ਫਿਰ ਇੱਕ ਵਾਰ ਤੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਧੰਨਵਾਦ।
ਸਭ ਤੋਂ ਪਹਿਲਾਂ ਜੈ ਗੁਰਦੇਵ। ਮੈਂ ਅਸ਼ਵਨੀ ਕੁਮਾਰ ਜਗਾਨੀਆ, ਜਨਰਲ ਸਕੱਤਰ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ ਹੈੱਡ ਆਫਿਸ ਭੁਸ਼ਨਪੁਰਾ ਤੋਂ। ਅੱਜ ਸਾਡੇ ਬਹੁਤ ਹੀ ਮਾਣਯੋਗ ਵਾਰਡ ਨੰਬਰ 58 ਦੇ ਕੌਂਸਲਰ ਸ਼੍ਰੀ ਜਰਨੈਲ ਸਿੰਘ ਜੀ ਢੋਟ, ਜਿਨ੍ਹਾਂ ਦੀ ਬਦੌਲਤ ਅੱਜ ਜਿਹੜਾ ਹੈ ਅਮਨਦੀਪ ਹਸਪੀਟਲ ਵੱਲੋਂ ਬੜਾ ਹੀ ਵਧੀਆ ਆਮ ਲੋਕਾਂ ਦੀ ਸਹੂਲਤ ਵਾਸਤੇ ਮੈਡੀਕਲ ਕੈਂਪ ਲਗਾਇਆ ਗਿਆ ਹੈ। ਸੋ ਜਿੱਥੇ ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਔਰ ਨਾਲ ਹੀ ਇੱਕ ਜਿਹੜੀ ਹੈ ECG machine ਵੀ ਸਪੈਸ਼ਲ ਤੌਰ ਤੇ ਉਹਨਾਂ ਵੱਲੋਂ ਲਾਈ ਗਈ ਹੈ। ਸੋ ਮੈਂ ਆਮ ਆਦਮੀ ਪਾਰਟੀ ਦੇ ਜਰਨੈਲ ਸਿੰਘ ਢੋਟ ਜੀ ਔਰ ਸਾਰੀ ਆਮ ਆਦਮੀ ਪਾਰਟੀ ਦਾ ਔਰ ਡਾਕਟਰ ਸਾਹਿਬ ਅਜੇ ਗੁਪਤਾ ਜੀ, ਉਹ ਵੀ ਥੋੜੀ ਦੇਰ ਚ ਪਹੁੰਚਣ ਵਾਲੇ ਨੇ। ਸੋ ਮੈਂ ਆਮ ਆਦਮੀ ਪਾਰਟੀ ਦਾ, ਆਪਣੀ ਮੰਦਰ ਕਮੇਟੀ ਵੱਲੋਂ, ਆਪਣੇ ਮੁਹੱਲਾ ਨਿਵਾਸੀਆਂ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਜੀ ਆਇਆਂ ਨੂੰ ਕਹਿਣਾ ਹੈ ਕਿ ਜਿਨ੍ਹਾਂ ਨੇ ਇੰਨਾ ਸ਼ਲਾਘਾਯੋਗ ਜਿਹੜਾ ਹੈ ਇਹ ਕੰਮ ਕੀਤਾ, ਜਿਨ੍ਹਾਂ ਦੇ ਕਰਕੇ ਲੋਕਾਂ ਨੂੰ ਜਿਹੜੀ ਹੈ, ਆਮ ਗਰੀਬ ਲੋਕਾਂ ਨੂੰ ਇਹ ਸਹੂਲਤ ਮਿਲ ਰਹੀ ਹੈ। ਸੋ ਮੈਂ ਇਹੀ ਆਸ਼ਾ ਕਰਾਂਗਾ ਕਿ ਇਸੇ ਤਰ੍ਹਾਂ ਦੇ ਕੈਂਪ ਜਿਹੜੇ ਹਰ ਜਗ੍ਹਾ ਲੱਗਣੇ ਚਾਹੀਦੇ ਹੈ। ਸੋ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ, ਜੈ ਭੀਮ ਜੀ।
ਪਹਿਲਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਪਵਿੱਤਰ ਸਥਾਨ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਪਹੁੰਚੇ ਹੋ। ਤੁਹਾਡਾ ਸਾਰਿਆਂ ਨੂੰ ਬਹੁਤ ਬਹੁਤ ਮੰਦਿਰ ਕਮੇਟੀ ਵੱਲੋਂ ਔਰ ਇਸ ਇਲਾਕੇ ਦਾ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ। ਇਹ ਸਾਡੀ ਅਸੀਂ ਅਕਸਰ 'ਚ ਜਿਹੜੀ ਸਾਡੀ ਇਸ ਮੰਦਿਰ ਦੀ ਯੂਥ ਟੀਮ ਹੈ, ਮੇਰੇ ਨਾਲ ਹੀ ਮੇਰਾ ਭਰਾ ਖੜਾ ਟੀਟੂ ਭਾਜੀ, ਇੱਧਰ ਪ੍ਰਧਾਨ ਜੀ ਖੜੇ ਨੇ ਪੁਰਾਣੇ। ਇਹਨਾਂ ਦਾ ਮੰਨਣਾ ਸੀ ਕਿ ਅਸੀਂ ਜਦੋਂ ਮੰਦਿਰ ਦੇ ਨਾਲ ਬੈਂਕੁਏਟ ਬਣਾਇਆ, ਇੱਥੇ ਮਤਲਬ ਚੌਥੇ ਕਿਰਿਆ ਚੱਲ ਰਹੇ ਨੇ, ਤੇ ਇਹਨਾਂ ਦੇ ਮਨ 'ਚ ਹੈਗਾ ਸੀ ਕਿ ਆਪਾਂ ਮੈਡੀਕਲ ਕੈਂਪ ਲਾਈਏ। ਫਿਰ ਮੇਰੇ ਕੰਟੈਕਟ 'ਚ ਭਾਜੀ ਕਰਮਜੀਤ ਜੀ ਆਏ, ਉਹਨਾਂ ਨਾਲ ਸਾਡੀ ਗੱਲ ਹੋਈ। ਸਾਡੇ ਭਰਾ ਨੇ, ਬਹੁਤ ਪੁਰਾਣੇ ਦੋਸਤ ਨੇ ਤੇ ਅੰਮ੍ਰਿਤਸਰ ਦਾ ਬਹੁਤ ਫੇਮਸ ਹਸਪੀਟਲ ਹੈ ਅੰਮ੍ਰਿਤਸਰ ਮੈਡੀਸਿਟੀ। ਤੇ ਕਿਉਂਕਿ ਰੂਟੀਨ ਦੇ ਵਿੱਚ ਲੱਗਦੇ ਨੇ, ਵੱਖਰੇ ਵੱਖਰੇ ਅਦਾਰਿਆਂ ਤੋਂ ਲੱਗਦੇ ਨੇ, ਉਹ ਦੁਕਾਨਦਾਰੀ ਜ਼ਿਆਦਾ ਹੁੰਦੀ ਹੈ। ਫਿਰ ਇਹਨਾਂ ਨਾਲ ਮੇਰੀ ਸਾਰੀ ਗੱਲਬਾਤ ਹੋਈ ਹੈ। ਇਹਨਾਂ ਨੇ ਕਿਹਾ ਵੀ ਅਸੀਂ ਸਾਰੀਆਂ ਮੈਡੀਸਨ ਵੀ ਫ੍ਰੀ ਦਿਆਂਗੇ, ਚੈੱਕਅਪ ਵੀ ਕਰਾਂਗੇ, ਕੋਈ ਮੇਜਰ ਫਾਲਟ ਹੋਏਗਾ ਤੇ ਉਹਦੇ ਲਈ ਕੋਈ ਪੇਸ਼ੈਂਟ ਹਸਪੀਟਲ ਆਏਗਾ, ਨਹੀਂ ਤੇ ਅਸੀਂ ਮੋਸਟਲੀ ਸਾਰਿਆਂ ਨੂੰ ਉੱਥੇ ਕਰਾਂਗੇ। ਤੁਸੀਂ ਦੇਖਿਆ ਤਕਰੀਬਨ 10 ਬੰਦਿਆਂ ਦੀ ਟੀਮ ਹੈ, ECG ਵੀ ਫ੍ਰੀ ਕਰ ਰਹੇ ਨੇ ਉਹ। ਤੁਹਾਨੂੰ ਪਤਾ ECG ਕਰਾਉਣ ਜਾਓ ਤੇ ਆਮ ਨਾਰਮਲ ਬੰਦੇ ਨੂੰ ਥੋੜੀ ਪ੍ਰੋਬਲਮ ਆਉਂਦੀ ਹੈ ਪੈਸੇ ਖਰਚਣ ਲੱਗਿਆ। ਇਸ ਕਰਕੇ ਸਾਰੀਆਂ ਦਵਾਈਆਂ ਫ੍ਰੀ ਦੇ ਰਹੇ ਨੇ ਔਰ ਜਿੰਨੇ ਵੀ ਸਾਡੇ ਇਲਾਕਾ ਨਿਵਾਸੀ, ਹੁਣ ਤੱਕ 55 ਬੰਦਿਆਂ ਦਾ ਚੈੱਕਅਪ ਹੋ ਚੁੱਕਾ ਹੈ ਔਰ ਨੈਕਸਟ ਨੰਬਰ 56 ਹੈ। ਮੈਂ ਹੁਣੇ ਰਜਿਸਟਰ ਚੈੱਕ ਕੀਤਾ ਔਰ ਸਾਡੇ ਸਾਰੇ ਪੇਸ਼ੈਂਟ ਖੁਸ਼ ਨੇ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਟਰੀਟ ਕਰ ਰਹੇ ਨੇ। ਔਰ ਅਸੀਂ ਆਸ ਕਰਦੇ ਹਾਂ ਕਿ ਇਹਨਾਂ ਦੀ ਟੀਮ ਔਰ ਸਾਡੀ ਟੀਮ ਰਲ ਕੇ ਅਸੀਂ ਆਪਣੀ ਵਾਰਡ ਦੇ ਵਿੱਚ ਹੋਰ ਵੀ ਕੈਂਪ ਲਗਾਵਾਂਗੇ, ਤਾਂ ਕਿ ਜਿਹੜੇ ਸਾਡੇ ਇਲਾਕੇ ਦੇ ਆਮ ਨਾਰਮਲ ਲੋਕ ਜੋ ਮੈਡੀਕਲ ਸਟੋਰ ਤੋਂ ਦਵਾਈ ਲੈ ਕੇ ਖਾਂਦੇ ਨੇ, ਉਹਨਾਂ ਦਾ ਚੈੱਕਅਪ ਹੋਣਾ ਜ਼ਰੂਰੀ ਹੈ, ਕਿਉਂਕਿ ਸਾਡੇ ਇਲਾਕੇ ਦੇ ਲੋਕ ਸਾਰੇ ਡਾਕਟਰਾਂ ਕੋਲ ਨਹੀਂ ਜਾਂਦੇ। ਡਾਕਟਰਾਂ ਕੋਲ ਤੁਹਾਨੂੰ ਪਤਾ ਹੈ ਜਿਹੜੀਆਂ ਫੈਮਲੀਆਂ ਦੇ ਲੋਕ ਜਾਂਦੇ ਨੇ। ਇਹ ਸਲਮ ਏਰੀਆ ਹੋਣ ਦੇ ਕਰਕੇ, ਥੋੜ੍ਹੇ ਨਾਰਮਲ ਲੋਕ ਹੋਣ ਦੇ ਕਰਕੇ ਮੈਡੀਕਲ ਸਟੋਰ ਤੋਂ ਦਵਾਈ ਲੈ ਕੇ ਖਾ ਲੈਂਦੇ ਨੇ। ਔਰ ਇਸ ਕਰਕੇ ਸਾਡੇ ਭਰਾਵਾਂ ਦੇ ਮਨ ਦਾ ਚਾਅ ਸੀ ਤੇ ਮੈਂ ਇਹਨਾਂ ਦੇ ਹੁਕਮ ਨੂੰ ਮੰਨਦੇ ਹੋਏ ਇਹ ਉਪਰਾਲਾ ਕੀਤਾ ਔਰ ਮੈਨੂੰ ਲੱਗਦਾ ਹੈ ਕਿ ਸਾਡਾ ਉਪਰਾਲਾ ਕਾਮਯਾਬ ਹੋਏਗਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਪਣੇ ਇਲਾਕੇ ਦੇ ਲੋਕਾਂ ਦੀ ਸੇਵਾ ਕਰਦੇ ਰਵਾਂਗੇ ਔਰ ਸੰਗਤ ਦਾ ਆਸ਼ੀਰਵਾਦ ਲੈ ਕੇ, ਸਾਰੇ ਗੁਰੂਆਂ ਪੀਰਾਂ ਦਾ ਆਸ਼ੀਰਵਾਦ ਲੈ ਕੇ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰਦੇ ਰਹਾਂਗੇ।
ਬਿਲਕੁਲ ਜੀ, ਜਾਰੀ ਰਹਿਣਗੇ। ਇਹ ਹੁਣ ਇਸ ਟੈਨਿਓਰ ਦੇ ਵਿੱਚ ਮੇਰਾ ਇਹ ਪਹਿਲਾ ਕੈਂਪ ਆ। ਅਸੀਂ ਕੈਂਪ ਤੇ ਪਹਿਲਾਂ ਬਹੁਤ ਲਵਾਏ ਆ, ਪਰ ਇਸ ਟੈਨਿਓਰ ਦੇ ਵਿੱਚ ਇਹ ਸਾਡਾ ਪਹਿਲਾ ਕੈਂਪ ਆ ਕੌਂਸਲਰ ਬਣਨ ਤੋਂ ਬਾਅਦ। ਇਹ ਸਾਡੀ ਸਾਰੀ ਟੀਮ ਪੂਰੀ ਵਾਰਡ ਦੇ ਵਿੱਚ, ਔਰ ਜਿੱਥੇ ਕਿਤੇ ਸਾਡੇ ਸੱਜਣ ਮਿੱਤਰ ਰਿਸ਼ਤੇਦਾਰ ਹੋਰ ਵੀ ਕਹਿਣਗੇ, ਅਸੀਂ ਆਪਣੀ ਵਾਰਡ ਤੋਂ ਬਾਹਰ ਵੀ ਲਗਾਵਾਂਗੇ, ਕਿਉਂਕਿ ਜਿੱਥੇ ਲੋੜ ਹੈ ਅਸੀਂ ਸੇਵਾ ਕਰਨੀ ਹੈ। ਸੇਵਾ ਦਾ ਮਤਲਬ ਟਾਈਮ ਫਿਕਸ ਜਾਂ ਜਗ੍ਹਾ ਫਿਕਸ ਨਹੀਂ ਹੈਗੀ ਕਿ ਆਪਾਂ ਇੰਨੇ ਇਲਾਕੇ 'ਚ ਕਰਨੀ ਹੈ। ਜਿੱਥੇ ਵੀ ਸਾਡੇ ਕੋਲ ਕੋਈ ਸਾਥੀ ਆਏਗਾ, ਅਸੀਂ ਉਹਦੀ ਥਾਂ ਤੇ ਹਰ ਜਗ੍ਹਾ ਤੇ ਜਾ ਕੇ ਅਸੀਂ ਸੇਵਾ ਕਰਨ ਲਈ ਸਾਡੀ ਪੂਰੀ ਦੀ ਪੂਰੀ ਟੀਮ ਹਰ ਵੇਲੇ ਤਤਪਰ ਰਹੇਗੀ।